ਉਰੇ ਦੀ ਸਰਕਾਰ ਆ ਜਿਹੜੀ, ਇਹ ਅਣਜਾਣ ਸਰਕਾਰ, ਮੈਂ ਤਾਂ ਹਮੇਸ਼ਾ ਕਹਿਣਾ ਵੀ ਇੱਕ ਅਣਜਾਣ ਮੁੱਖ ਮੰਤਰੀ ਆ ਜਿਹੜਾ ਉਹ ਪੰਜਾਬ ਨੂੰ, ਤੇ ਉਦੋਂ ਬਾਅਦ ਉਸ ਮੁੱਖ ਮੰਤਰੀ ਨੂੰ ਇੰਨੀਆਂ ਭਰਿੰਡਾਂ ਚਿੰਬੜੀਆਂ ਹੋਈਆਂ ਏ, ਚਾਹੇ ਉਹ ਕੇਜਰੀਵਾਲ ਹੋਵੇ, ਉਹ ਸੁਪਰ ਸੀਐਮ ਆ, ਉਦੋਂ ਬਾਅਦ ਸਿਸੋਦੀਆ ਹੋਵੇ, ਉਹ ਇੱਕ ਸੀਐਮ ਆ, ਉਰੇ ਜੈਨ, ਤੁਸੀਂ ਕਿਸੇ ਵੀ ਆ ਮੈਂ ਵੱਡੇ channel ਖੜੇ ਆ, ਸਾਰੇ ਚੈਨਲਾਂ ਦੇ ਜੇ ਵੱਡੇ ਜਿਹੜੇ ਉਹਨਾਂ ਦੇ ਐਡੀਟਰ ਨੇ ਉਹਨਾਂ ਨੂੰ ਸੱਦ ਕੇ ਜੇ ਕੋਈ ਪਾਲਿਸੀ ਬਾਰੇ ਸਮਝਾਉਂਦਾ ਏ ਤਾਂ ਉਹ ਜੈਨ ਸਮਝਾਉਂਦਾ ਏ। ਸਾਡੇ ਮੰਤਰੀ, ਸਾਡੇ ਜਿਹੜੇ ਪੰਜਾਬ ਨੇ ਬਣਾਇਆ, ਉਹਨਾਂ ਨੂੰ ਕੀ ਹੋ ਗਿਆ? ਉਹ ਕੁਝ ਦੱਸ ਨਹੀਂ ਸਕਦੇ? ਇਹ ਜੈਨ ਵਰਗੇ ਆ ਕੇ ਕਿਉਂ ਬੈਠੇ ਆ? ਇਹ ਇਸੇ ਕਰਕੇ ਬੈਠੇ ਆ ਵੀ Bhagwant Mann ਇੱਕ ਕਮਜ਼ੋਰ ਮੁੱਖ ਮੰਤਰੀ ਆ, ਜਿਹਨੇ ਕਦੇ ਆਪਣੇ ਅਹੁਦਾ ਏ ਉਹਨੂੰ ਸਮਝ ਹੀ ਨਹੀਂ ਆਈ ਵੀ ਮੁੱਖ ਮੰਤਰੀ ਮੇਰੀ ਮੁੱਖ ਮੰਤਰੀਸ਼ਿਪ ਕੀ ਆ। ਭਾਈ ਰਹਿ ਤੈਂ ਜਾਣਾ ਏ ਪੰਜਾਬ 'ਚ, ਤੇ ਤੂੰ ਉਦੋਂ ਜਵਾਬ ਕੀ ਦੇਵੇਂਗਾ? ਜਿਹੜੇ ਤੁਸੀਂ ਵਾਅਦੇ ਕੀਤੇ ਹੋਏ ਸੀ ਉਹਦਾ ਕੀ ਬਣੂਗਾ? ਹਜ਼ਾਰ ਹਜ਼ਾਰ ਰੁਪਈਆ ਤਾਂ ਯਾਰ ਦੇ ਨਹੀਂ ਸਕੇ ਆਪਾਂ, ਇਸ ਤੋਂ ਬਾਅਦ ਉਹਨਾਂ ਦਾ ਕੀ ਕਵਾਂਗੇ? ਦੇਖੋ, ਅੱਜ ਪਟਿਆਲੇ 'ਚ ਉੱਥੇ ਕੋਈ ਨਿੱਜੀ ਪ੍ਰੋਗਰਾਮ ਸੀ, ਪਰ ਜਿਵੇਂ ਤੁਸੀਂ ਗੱਲ ਕਰ ਰਹੇ ਹੋ ਅੱਜ ਪੰਜਾਬ ਦੇ ਜਿਹੜੇ ਹਾਲਾਤਾਂ ਦੀ ਗੱਲ ਆ, ਉਹ ਤਾਂ ਬਹੁਤ ਬੜਾ ਨਿਘਾਰ ਆ ਜਿਹੜਾ ਆਇਆ ਪਿਆ। ਹੈਰਾਨਗੀ ਦੀ ਗੱਲ ਉਦੋਂ ਹੁੰਦੀ ਆ ਵੀ ਜਦੋਂ ਅੱਜ ਸਾਡੇ ਪਵਿੱਤਰ ਸਥਾਨ ਦਰਬਾਰ ਸਾਹਿਬ
ਜੀ
ਉਹਨਾਂ ਦੇ ਉੱਤੇ ਵੀ ਕੋਈ ਈਮੇਲ ਭੇਜੀ ਜਾਂਦਾ, ਕੀ ਕਰੀ ਜਾਂਦਾ। ਉਦੋਂ ਬਾਅਦ ਕੋਈ ਵਿਸ਼ਵਾਸ ਦਿਵਾਉਣ ਵਾਲੀ ਗੱਲ ਸਰਕਾਰ ਵੱਲੋਂ ਹੋ ਨਹੀਂ ਰਹੀ। ਪਰ ਮੈਂ ਇਹ ਜ਼ਰੂਰ ਗੱਲ ਕਹਿ ਸਕਦਾ ਵੀ ਸਾਡੇ ਜਿਹੜੇ ਸ਼ਕਤੀ ਦੇ ਕੇਂਦਰ ਨੇ, ਜਿੱਥੋਂ ਤਾਕਤ ਮਿਲਦੀ ਹੈ ਗੁਰੂ ਨੂੰ, ਇੱਥੇ ਕਿਸੇ ਦੀ ਵੀ ਕੋਈ ਹਿੰਮਤ ਨਹੀਂ, ਕਿਸੇ ਦੀ ਕੋਈ ਤਾਕਤ ਨਹੀਂ ਵੀ ਉਹ ਇਹੋ ਜਿਹੀ ਕੋਈ ਗੱਲ ਕਰ ਜਵੇ। ਇਹ ਜਿਹੜੀਆਂ ਵੀ ਕੋਈ ਇਹੋ ਜਿਹੀਆਂ ਗੱਲਾਂ ਲਿਖਦਾ, ਉਹ ਸਿਰਫ ਤੇ ਸਿਰਫ ਜਿਹੜਾ ਅਬਨੋਰਮਲ ਆਦਮੀ ਹੋ ਸਕਦਾ, ਕੋਈ ਹੋਰ ਐਸਾ ਬਿਮਾਰ ਆਦਮੀ ਹੋ ਸਕਦਾ, ਪਰ ਕੋਈ ਵੀ ਐਸੀ ਸ਼ਕਤੀ ਨਹੀਂ ਗੀ ਜਿਹੜੀ ਕਿ ਸਾਡੇ ਦਰਬਾਰ ਸਾਹਿਬ ਤੱਕ ਕੋਈ ਪਹੁੰਚ ਕਰ ਸਕੇ, ਕੋਈ ਹਮਲਾ ਕਰ ਸਕੇ। ਇਹ ਮਤਲਬ ਅੰਦਰੋਂ ਇੱਕ ਸਾਰਿਆਂ ਦਾ ਵਿਸ਼ਵਾਸ ਹੈ, ਇੱਕ ਭਰੋਸਾ ਹੈ। ਪਰ ਜਿਹੜਾ ਵੀ ਜੇ ਵੀ ਕਿਸੇ ਨੇ, ਕਿਉਂਕਿ ਲੋਕਾਂ ਦੇ ਵਿੱਚ ਜੇ ਤੁਸੀਂ ਸੋਚੋ ਵੀ ਉੱਥੇ ਜਾਣ ਤੋਂ ਕੋਈ ਆਸਥਾ ਜਾਂ ਕਿ ਕੋਈ ਜਾਣ ਤੋਂ ਉੱਥੇ ਡਰੂਗਾ, ਕਿਉਂਕਿ ਜਿਹੜਾ ਸਾਹ ਨੇ ਉਹ ਤਾਂ ਗੁਰੂ ਦੇ ਦਿੱਤੇ ਹੋਏ ਆ, ਤੇ ਉੱਥੇ ਕੋਈ ਬੰਬ ਦੇ ਚਲਾ ਕੇ ਜਾਂ ਇਹੋ ਜਿਹੀ ਕੋਈ ਗੱਲ ਕਰਕੇ ਕਿਸੇ ਨੂੰ ਕੋਈ ਆਸਥਾ 'ਚ ਰੋਕ ਸਕਦਾ? ਬਿਲਕੁਲ ਨਹੀਂ। ਹਾਂ, ਜਿਹੜਾ ਇਹੋ ਜਿਹਾ ਕੋਈ ਬੰਦਾ ਹੈ ਉਹ ਗੱਲ ਮੂਹਰੇ ਜ਼ਰੂਰ ਆ ਜਾਣੀ ਚਾਹੀਦੀ ਆ, ਕਿਉਂਕਿ ਕਈ ਦਿਨ ਹੋ ਗਏ, ਕਈ ਚਾਰ ਪੰਜ ਵਾਰ ਉਹ ਮੇਲ ਕੁਛ ਚੀਜ਼ਾਂ ਜਿਹੜੀਆਂ ਸਾਹਮਣੇ ਸ਼ਾਇਦ ਮੀਡੀਆ ਦੇ ਮੂਹਰੋਂ ਆ ਰਹੀਆਂ ਵੀ ਪਤਾ ਲੱਗਿਆ ਏ, ਪਰ ਇਹ ਗੱਲਾਂ ਬਾਹਲੀਆਂ ਕਿਸੇ ਤਰੀਕੇ ਨਾਲ, ਮੈਂ ਇਹ ਨਹੀਂ ਕਹਿੰਦਾ ਇਹ ਏਜੰਸੀਆਂ ਤੱਕ ਜਾਂ ਪੁਲਿਸ ਤੱਕ ਰਹਿਣੀਆਂ ਚਾਹੀਦੀਆਂ, ਬਾਹਲਾ ਇਹਨੂੰ ਲੋਕਾਂ 'ਚ ਲਿਆ ਕੇ ਇੱਕ ਡਰ ਦਾ ਮਾਹੌਲ ਪੈਦਾ ਹੈ ਜਿਹੜਾ, ਉਹ ਵੀ ਨਹੀਂ ਹੋਣਾ ਚਾਹੀਦਾ।
ਸਰ, ਰਾਹੁਲ ਗਾਂਧੀ ਜੀ ਦਾ ਇੱਕ ਬਿਆਨ ਆਇਆ ਕਿ ਮੇਰੇ ਜੋ ਵਾਡਰਾ ਸਾਹਿਬ ਹੈ ਜੀਜਾ ਜੀ, ਵੀ ਉਹਨਾਂ ਨੂੰ ਮੋਦੀ ਸਰਕਾਰ ਤੰਗ ਕਰ ਰਹੀ ਹੈ। ਔਰ ਉਸ ਤੋਂ ਇਲਾਵਾ ਜਿਹੜੇ ਭਾ- ਪੰਜਾਬ ਦੇ ਇੰਚਾਰਜ ਭੂਪੇਸ਼ ਬਘੇਲ ਜੀ, ਉਹਨਾਂ ਦੇ ਬੇਟੇ ਦੇ ਘਰ ਵੀ ਅੱਜ ਈਡੀ ਨੇ ਰੇਡ ਕੀਤੀ। ਉਹਨਾਂ ਕਿਹਾ ਕਿ ਕਾਂਗਰਸ ਪਾਰਟੀ ਨੂੰ ਟਾਰਗੇਟ ਕੀਤਾ ਜਾ ਰਿਹਾ ਮੋਦੀ ਸਰਕਾਰ ਵੱਲੋਂ।
ਦੇਖੋ, ਮੈਂ ਸਮਝਦਾ ਜੇ ਮੈਨੂੰ ਤੁਸੀਂ ਸੱਚੀ ਗੱਲ ਪੁੱਛੋ
ਜੀ।
ਤਾਂ ਚੌਦਾਂ ਦੀ ਮੋਦੀ ਸਾਹਿਬ ਦੀ ਸਰਕਾਰ ਆਈ ਆ ਤੇ ਜਿਹੜੇ ਕਾਂਗਰਸ ਦੇ ਜਾਂ ਗਾਂਧੀ ਪਰਿਵਾਰ ਦੇ ਜਿਹੜੇ ਜਵਾਈ ਰਾਜਾ ਨੇ ਵਾਡਰਾ ਸਾਹਿਬ, ਚੌਦਾਂ ਤੋਂ ਅੱਜ ਕਿੰਨੇ ਹੋ ਗਏ? ਪੱਚੀ। ਅੱਜ ਗਿਆਰਾਂ ਸਾਲ ਹੋ ਗਏ ਉਹਨਾਂ ਦੇ ਉੱਤੇ। ਇਸੇ ਕਰਕੇ ਵੀ ਕੋਈ ਇਹ ਨਾ ਕਹਿ ਦੇਵੇ, ਕਿੰਤੂ ਪਰੰਤੂ ਨਾ ਕੋਈ ਖੜਾ ਕਰੇ, ਲਗਾਤਾਰ ਏਜੰਸੀਆਂ ਇਨਕੁਆਇਰੀਆਂ ਕਰ ਰਹੀਆਂ, ਲਗਾਤਾਰ ਛਾਨਬੀਨ ਕਰ ਰਹੀਆਂ ਤੇ ਹੁਣ ਉਹ ਜਿਹੜੀ ਪੂਰੀ ਤਿਆਰ ਕਰਕੇ ਉਹ ਹੁਣ ਫਾਈਲ ਆ ਜਿਹੜੀ ਉਹ ਕੋਰਟ 'ਚ ਚਲੇ ਜਾਊਗੀ। ਜੇ ਕੋਈ ਐਸੀ ਗੱਲ ਹੁੰਦੀ ਤਾਂ ਭਾਈ ਸਾਹਿਬ ਚੌਦਾਂ 'ਚ ਹੀ ਵਾਡਰਾ ਸਾਹਿਬ ਜੇਲ੍ਹ 'ਚ ਸਿੱਟੇ ਹੁੰਦੇ। ਜੇ ਕੋਈ ਐਸੀ ਗੱਲ ਹੁੰਦੀ, ਸਰਕਾਰ ਨੇ ਪੱਖਪਾਤ ਕਰਨੀ ਹੁੰਦੀ ਤਾਂ ਫਿਰ ਵਾਡਰਾ ਸਾਹਿਬ ਹੁਣ ਨੂੰ ਬਾਹਰ ਨਾ ਫਿਰ ਸਕਦੇ ਹੋਏ। ਦੁਨੀਆ ਦੇ ਹਰ ਮੁਲਕ 'ਚ ਉਹਨਾਂ ਦੀ ਜਾਇਦਾਦ ਆ। ਮੈਂ ਕਹਿ ਸਕਦਾ ਵੀ ਕੋਈ ਐਸਾ ਮੁਲਕ ਦਾ ਕੋਨਾ ਨਹੀਂ, ਐਸਾ ਕੋਈ ਸ਼ਹਿਰ ਨਹੀਂ ਜਿੱਥੇ ਵਾਡਰਾ ਦਾ ਘਰ ਨਾ ਹੋਵੇ, ਜਿੱਥੇ ਵਾਡਰਾ ਦੀ ਜ਼ਮੀਨ ਜਾਇਦਾਦ ਨਾ ਹੋਵੇ। ਪਰ ਇਹ ਐਡਾ ਵੱਡਾ ਇੱਕ ਪਰਿਵਾਰ ਆ, ਜੇ ਉਹਦੇ ਉੱਤੇ ਮਾੜੀ ਜਿਹੀ ਵੀ ਕੋਈ ਕੱਚੀ ਗੱਲ ਹੋ ਜਾਂਦੀ ਆ, ਹੋ ਗਈ ਤਾਂ ਮਰ ਮੁੜ ਕੇ ਉਹਦਾ ਜਵਾਬ ਦੇਣਾ ਔਖਾ। ਇਸ ਕਰਕੇ ਗਿਆਰਾਂ ਸਾਲ ਹਰ ਚੀਜ਼ ਦੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਆ, ਹਰ ਚੀਜ਼ ਜੋੜੀ ਜਾ ਰਹੀ ਆ, ਕੜੀ ਨਾਲ ਕੜੀ ਜੋੜੀ ਜਾਂਦੀ ਆ। ਇੱਕ ਕੇਸ ਦੇ ਵਿੱਚ ਹੁਣ ਪੂਰੀ ਜਿਹੜੀ ਉਹ ਤਿਆਰ ਕਰਕੇ ਇਨਕੁਆਇਰੀ ਹੁਣ ਉਹ ਟੂ ਕੋਰਟ ਹੋਏਗੀ ਤੇ ਫਿਰ ਕੋਰਟ ਆ ਜਿਹੜਾ ਉਹਦੇ ਵਿੱਚ ਬਹਿਸ ਹੋਏਗੀ, ਸਜ਼ਾ ਸੁਣਾਈ ਜਾਏਗੀ। ਕੋਈ ਉਹਨਾਂ ਨੂੰ ਪਹਿਲਾਂ ਕਿਸੇ ਨੇ ਅਰੈਸਟ ਨਹੀਂ ਕੀਤਾ, ਕੋਈ ਉਹਨਾਂ ਦੀ ਪੁੱਛ ਪੁੱਛ-ਦੱਛ ਲਈ ਉਹ ਬੁਲਾਏ ਨੇ, ਉਹ ਜਾਂਦੇ ਆ ਤੇ ਹੁਣ ਉਹਦੇ ਵਿੱਚੋਂ ਜੋ ਵੀ ਈਡੀ ਕੱਢੇਗੀ, ਜੋ ਵੀ ਉਹਨਾਂ ਦੇ ਜਾਇਦਾਦ ਦੀਆਂ ਗੱਲਾਂ ਨਿਕਲਣਗੀਆਂ, ਇਹ 'ਚ ਤਾਂ ਕੋਈ ਭੁਲੇਖਾ ਹੀ ਨਹੀਂਗਾ ਵੀ ਉਹਨਾਂ ਨੇ ਵੱਖ-ਵੱਖ ਚੀਫ ਮਿਨਿਸਟਰਾਂ ਤੋਂ, ਚਾਹੇ ਉਹ ਹਰਿਆਣਾ ਦਾ ਸੀਐਮ ਸਰਕਾਰ ਹੋਵੇ ਉਸ ਵੇਲੇ ਲਾਭ ਲਏ, ਚਾਹੇ ਉਹਨਾਂ ਨੇ ਬਘੇਲ ਸਾਹਿਬ ਜਿੱਥੇ ਇਹਨਾਂ ਦੀ ਸਰਕਾਰ ਰਹੀ ਛੱਤੀਸਗੜ੍ਹ, ਉਹ ਤੋਂ ਇਹਨਾਂ ਦੇ ਇਹਨਾਂ ਦੇ ਬੇਟੇ ਸੀਐਮ ਦੇ ਨਾਲ ਰਲ ਕੇ ਉਸ ਵੇਲੇ ਸਾਰਾ ਕੁਝ ਕੀਤਾ ਗਿਆ। ਇੱਥੇ ਤੱਕ ਕਿ ਮੈਂ ਤੁਹਾਨੂੰ ਇਹ, ਤੁਸੀਂ ਹੈਰਾਨ ਹੋਵੋਗੇ, ਇਹ ਗੱਲਾਂ ਬਘੇਲ ਸਾਹਿਬ ਨੇ ਆਪ ਦੱਸੀਆਂ ਏ ਜਦੋਂ ਇਨਕੁਆਇਰੀ ਲਈ ਬੁਲਾਇਆ ਗਿਆ ਵੀ ਜਿਹੜੀ ਗਾਂਧੀ ਫੈਮਿਲੀ ਆ, ਚਾਹੇ ਪ੍ਰਿਯੰਕਾ ਗਾਂਧੀ ਹੋਵੇ, ਚਾਹੇ ਸੋਨੀਆ ਗਾਂਧੀ ਹੋਵੇ, ਚਾਹੇ ਰਾਹੁਲ ਗਾਂਧੀ ਹੋਵੇ, ਜਿਹੜੇ ਉਹਨਾਂ ਦੇ ਘਰੇ ਲੋਕ ਕੰਮ ਕਰਦੇ ਆ, ਜਿਹੜੇ ਉਹਨਾਂ ਦੇ ਕੰਮ ਰਸੋਈ 'ਚ ਕਰਦੇ ਆ, ਉਹਨਾਂ ਦੇ ਕੱਪੜਿਆਂ ਤੱਕ, ਉਹਨਾਂ ਦੀਆਂ ਬੂਟ ਜਰਾਬਾਂ ਤੱਕ, ਉਹਨਾਂ ਦੇ ਕੱਪੜੇ ਇਨਰਵੇਅਰ ਵੀ ਜਿਹੜੇ ਨੇ, ਬਨੈਣ ਜਿਹਨੂੰ ਕਹਿੰਦੇ ਆ, ਜਿਨ੍ਹਾਂ ਨੂੰ ਆਪਣੇ ਇਹ ਚੀਜ਼ਾਂ ਵੀ ਜਿਹੜੀਆਂ ਏ, ਉਹ ਵੀ ਬਘੇਲ ਸਾਹਿਬ ਸਰਕਾਰ ਦੇ ਉਸ ਵੇਲੇ ਹੁੰਦੇ ਹੋਏ ਬੜੇ ਬੜੇ ਲੋਕਾਂ ਨੂੰ ਕਹਿ ਕੇ ਭੇਜਦੇ ਰਹੇ ਨੇ। ਰਸੋਈ ਦਾ ਰਸੋਈਏ ਦੇ ਕੱਪੜੇ ਵੀ ਜਿਹੜੇ ਉਹ ਬਘੇਲ ਦੇ ਘਰੋਂ ਆਉਂਦੇ ਸੀ।
ਸਰ, Punjab ਦੇ ਹਾਲਾਤ ਨੂੰ ਕਿਵੇਂ ਦੇਖਦੇ ਹੋ?
Sir sir by election ਵੀ ਆ ਰਹੀ ਹੈ ਤਰਨ ਤਾਰਨ ਜੀ ਦੀ ਇਲੈਕਸ਼ਨ ਵੀ ਆ ਰਹੀ ਹੈ।
ਸਿਰ ਸਿਰਸਾ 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 ਸਾਹਿਬ ਨੇ ਸਰ ਇਨਕਾਊਂਟਰ ਤੇ ਸਵਾਲ ਉਠਾਏ ਸੀ ਕਿ ਗਲਤ ਹੋ ਰਿਹਾ
ਦੇਖੋ, ਇੱਕ ਗੱਲ ਮੇਰੀ ਸਮਝੋ, ਮੈਂ ਜੋ ਜਿਸ ਪਰਿਵਾਰ ਚੋਂ ਆਉਣਾ, ਅਸੀਂ ਉਹ ਪਰਿਵਾਰ ਆ ਜਿਹਨੇ ਪੰਜਾਬ ਦੇ ਵਿੱਚ ਅੱਤਵਾਦ ਨੂੰ ਖਤਮ ਕੀਤਾ।
ਜੀ।
ਮੇਰੇ ਦਾਦਾ ਜੀ ਨੇ ਉਸ ਵੇਲੇ ਆਪਣੀ, ਚਾਹੇ ਉਹ ਨਹੀਂ ਰਹੇ, ਪਰ ਇਹ ਪੰਜਾਬ ਨੂੰ ਸਮਝਣਾ, ਪੰਜਾਬ ਇੱਕ ਬਾਰਡਰ ਸਟੇਟ ਆ, ਪੰਜਾਬ ਇੱਕ ਮਿਨੋਰਿਟੀ ਸਟੇਟ ਆ, ਇਹ ਤੇ ਬਹੁਤ ਹਮਲੇ ਆ ਜਿਹੜੇ ਹਮੇਸ਼ਾ ਹੁੰਦੇ ਆ, ਬੜੀਆਂ ਤਾਕਤਾਂ ਇਹਨੂੰ ਲੱਗੀਆਂ ਰਹਿੰਦੀਆਂ ਏ। ਉਸ ਗੱਲ ਨੂੰ ਸਮਝ ਕੇ ਉਰੇ ਦੀ ਸਰਕਾਰ ਆ ਜਿਹੜੀ, ਇਹ ਅਣਜਾਣ ਸਰਕਾਰ, ਮੈਂ ਤਾਂ ਹਮੇਸ਼ਾ ਕਹਿਣਾ ਵੀ ਇੱਕ ਅਣਜਾਣ ਮੁੱਖ ਮੰਤਰੀ ਆ ਜਿਹੜਾ ਉਹ ਪੰਜਾਬ ਨੂੰ, ਤੇ ਉਦੋਂ ਬਾਅਦ ਉਸ ਮੁੱਖ ਮੰਤਰੀ ਨੂੰ ਇੰਨੀਆਂ ਭਰਿੰਡਾਂ ਚਿੰਬੜੀਆਂ ਹੋਈਆਂ ਏ, ਚਾਹੇ ਉਹ ਕੇਜਰੀਵਾਲ ਹੋਵੇ, ਉਹ ਸੁਪਰ ਸੀਐਮ ਆ, ਉਦੋਂ ਬਾਅਦ ਸਿਸੋਦੀਆ ਹੋਵੇ, ਉਹ ਇੱਕ ਸੀਐਮ ਆ, ਉਰੇ ਜੈਨ, ਤੁਸੀਂ ਕਿਸੇ ਵੀ ਆ ਮੈਂ ਵੱਡੇ ਚੈਨਲ ਖੜੇ ਆ, ਸਾਰੇ ਚੈਨਲਾਂ ਦੇ ਜੇ ਵੱਡੇ ਜਿਹੜੇ ਉਹਨਾਂ ਦੇ ਐਡੀਟਰ ਨੇ ਉਹਨਾਂ ਨੂੰ ਸੱਦ ਕੇ ਜੇ ਕੋਈ ਪਾਲਿਸੀ ਬਾਰੇ ਸਮਝਾਉਂਦਾ ਏ ਤਾਂ ਉਹ ਜੈਨ ਸਮਝਾਉਂਦਾ ਏ। ਸਾਡੇ ਮੰਤਰੀ, ਸਾਡੇ ਜਿਹੜੇ ਪੰਜਾਬ ਨੇ ਬਣਾਇਆ, ਉਹਨਾਂ ਨੂੰ ਕੀ ਹੋ ਗਿਆ? ਉਹ ਕੁਝ ਦੱਸ ਨਹੀਂ ਸਕਦੇ? ਇਹ ਜੈਨ ਵਰਗੇ ਆ ਕੇ ਕਿਉਂ ਬੈਠੇ ਆ? ਇਹ ਇਸੇ ਕਰਕੇ ਬੈਠੇ ਆ ਵੀ Bhagwant Mann ਇੱਕ ਕਮਜ਼ੋਰ ਮੁੱਖ ਮੰਤਰੀ ਆ, ਜਿਹਨੇ ਕਦੇ ਆਪਣੇ ਅਹੁਦਾ ਏ ਉਹਨੂੰ ਸਮਝ ਹੀ ਨਹੀਂ ਆਈ ਵੀ ਮੁੱਖ ਮੰਤਰੀ ਮੇਰੀ ਮੁੱਖ ਮੰਤਰੀਸ਼ਿਪ ਕੀ ਆ। ਇਹਨਾਂ ਨੇ ਤਾਂ ਤੁਰ ਜਾਣਾ ਸਤਾਈ ਤੋਂ ਬਾਅਦ, ਭਾਈ ਰਹਿ ਤੈਂ ਜਾਣਾ ਏ ਪੰਜਾਬ 'ਚ, ਤੇ ਤੂੰ ਉਦੋਂ ਜਵਾਬ ਕੀ ਦੇਵੇਂਗਾ? ਜਿਹੜੇ ਤੁਸੀਂ ਵਾਅਦੇ ਕੀਤੇ ਹੋਏ ਸੀ ਉਹਦਾ ਕੀ ਬਣੂਗਾ? ਹਜ਼ਾਰ ਹਜ਼ਾਰ ਰੁਪਈਆ ਤਾਂ ਯਾਰ ਦੇ ਨਹੀਂ ਸਕੇ ਆਪਾਂ, ਇਸ ਤੋਂ ਬਾਅਦ ਉਹਨਾਂ ਦਾ ਕੀ ਕਵਾਂਗੇ?